ਕਰ ਕਰਦਾ ਨਹੀਂ ਗਰਮੀ ਦੇ बावजूद ਤੁਸੀਂ ਇੱਥੇ ਬੈਠੇ ਹੋ ਬਹੁਤ ਮੰਦ ਭਾਗੀ ਗੱਲ ਹੈ ਇੱਕ ਪਾਸੇ ਤਾਂ ਅਸੀਂ ਇੰਟੀਮੇਟ ਸੰਕਟ ਦਾ ਸਾਹਮਣਾ ਕਰ ਰਹੇ ਹਾਂ ਉਹ ਬਾਹਰ ਜ਼ੋਨ ਵੀ ਪੰਜਾਬ ਹੈ ਅਬੋਹਰ ਤੋਂ ਲੈ ਕੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਕੋਈ ਨਾ ਕੋਈ ਡਰੋਨ ਨਿਜ਼ਾਇਲ ਕੁਝ ਹਰ ਰੋਜ਼ ਰਾਤ ਨੂੰ ਉਹ ਅਟੈਕ ਕਰ ਅਸੀਂ ਪੁਲਿਸ ਨੂੰ ਤੇ ਆਰਮੀ ਨੂੰ ਉੱਥੇ ਭੇਜਦੇ ਆਂ ਆਰਮੀ ਦਾ ਸਹਿਯੋਗ ਕਰਦੇ ਤੇ ਦੂਜੇ ਪਾਸੇ ਆਹ ਜਿਹੜਾ ਸਾਨੂੰ ਮਰਿਆ ਹੋਇਆ ਜਿਹੜਾ ਆ ਸੰਗ ਇਹ ਤੜਕੀ ਇਹ ਆ ਜਾਂਦੇ ਆ ਕੋਈ ਸਾਕਾ ਦੇ 6:30 ਵਜੇ ਆਕੇ ਤੇ ਰਾਤ ਨੂੰ 1:00 ਵਜੇ ਆਕੇ ਅਸੀਂ ਹੁਣ ਡੇਟ ਖੋਲ੍ਹ ਲੈ ਦੇਖੋ ਜਦ ਕਿ ਹਾਈ ਕੋਰਟ ਨੇ 28 ਤਰੀਕ ਦੇਤੀ ਸਾਰੇ ਲੀਗਲੀ ਅਸੀਂ ਸਾਖਿਤ ਪੱਤਰੀ ਸਹੀ ਰਿਆਂ ਪਰ ਪਤਾ ਨਹੀਂ ਕਿਉਂ ਜਿੱਤ ਫੜੀ ਹੋਈ ਹੈ ਕਿ ਆਪ ਪਾਣੀ ਇਥੋਂ ਲੈਣੇ ਲੈ ਤੇ ਜੇ ਉਹ ਜਿੱਤੀ ਨੇ ਤਾਂ ਜਿੱਤ ਪੰਜਾਬੀਆਂ ਦੀ ਵੀ ਮੰਨੀ ਹੋਣੀ ਹੈ ਤੀਜੀ ਵਾਰ ਮੈਨੂੰ ਇੱਥੇ ਆਉਣਾ ਪੈ ਗਿਆ ਤੀਜੀ ਵਾਰ ਹੁਣ ਕਿ ਕਿਹੜੀ ਲੜਾਈ ਲੜੀ ਮੈਨੂੰ ਸਮਝੀਆਂ ਉਧਰਲੀ ਲੜਾਈ ਲੜੀ ਜਾਂ ਲੜੀ ਫਿਰ ਕਹਿੰਦੇ ਜੀ ਹਾਈ ਕੋਰਟ ਦਾ ਕਿਹੜਾ ਹਾਈ ਕੋਰਟ ਦਾ ਆਰਡਰ ਦਿਖਾਤਾ ਥਿਓ ਤੇ ਪਹਿਲੇ ਹਾਈ ਕੋਰਟ ਨੇ ਪਾਣੀ ਕਿਹਾ Rajasthan ਨੇ ਕੱਲ ਆਰਮੀ ਦੀ ਰਿਕਵੈਸਟ ਸੀ ਕਿ ਰਾਜਸਥਾਨ ਚ ਆਰਮੀ ਕਾਫੀ ਫੌਜ ਲਾਤੀ ਗਈ ਹੈ ਜੋ ਉਥੇ ਪੀਣ ਵਾਲੇ ਪਾਣੀ ਦੀ ਘਾਟ ਹੈ ਅਸੀਂ ਰਾਤੋਂ ਰਾਤ ਉਹਨਾਂ ਨੂੰ ਅਸੀਂ ਆਪਣੇ ਹਿੱਸੇ ਚ ਪਾਣੀ ਦੇ ਦਿੱਤਾ ਆਰਮੀ ਵਾਸਤੇ ਖੂਨ ਵੀ ਹਾਜ਼ਰ ਹੈ ਪਾਣੀ ਦੀ ਗੱਲ ਪਰ ਆ ਨਹੀਂ ਆ ਜਿਹੜਾ ਟੱਕਾ ਕਰਦੇ ਆ ਅਸੀਂ ਆਪਣੇ ਹਿੱਸੇ ਤੋਂ ਦਿੱਤਾ ਹਰੇਕੇ ਪਤਨ ਆਰਮੀ ਵਾਸਤੇ ਅਸੀਂ ਲਿਖ ਵੀ ਦਿੱਤਾ ਕਿ ਆਰਮੀ ਵਾਸਤੇ ਪਾਣੀ ਪੀਵਾਂ ਪਰ ਆ ਅਸੀਂ ਐਡਾ ਵੱਡਾ ਸੰਕਟ ਪੰਜਾਬ ਪੁਲਿਸ ਸਾਡੇ ਵਲੰਟੀਅਰ ਸਾਡੇ ਸਿਵਲ ਡਿਫੈਂਸ ਸਾਡੇ ਐਨਸੀਸੀ ਐਨਐਸਐਸ ਨੇਰੂ ਯੁਵਾ ਕੇਂਦਰ ਦੇ ਸਾਡੇ ਵਲੰਟੀਅਰ ਸਾਰੇ ਉਹ ਇੱਕ ਪਾਸੇ ਲੜੇ ਸਾਡਾ 3 ਕਰੋੜ ਬੰਦਾ ਇੱਕ ਪਾਸੇ ਖੜਾ ਹੈ ਇਹ ਬੀਬੀਐਮਬੀ ਵਾਲੇ ਰੋਜ਼ ਉਹਦੇ ਚੱਕੇ ਹੋਏ ਬੀਜੇਪੀ ਦੇ ਤੜਕੇ ਇੱਥੇ ਆ ਜਾਂਦੇ ਤਸੂ ਕਿੱਥੇ ਕਿੱਥੇ ਪੈੜਾ ਦੇ ਇਹ ਮੈਨੂੰ ਇਹ ਉਹ ਖੱਟਰ ਹੋਰੀ ਉਪਰੋਂ ਕਿੱਥੇ ਦਾ ਸਵਾਲ ਬਣਾਏ ਬੈਠੇ ਨੇ ਪਤਾ ਨਹੀਂ 8 ਦਿਨਾਂ ਚ ਕਿਹੜੀ ਖੇਤੀ ਕਰਨਗੇ ਜਿਹੜੀ 8 ਦਿਨਾਂ ਚ ਮੱਤ ਜੂਗਾ 8 ਦਿਨਾਂ ਨੂੰ ਬੈਪੀ ਪਾਣੀ ਮਿਲ ਜੂਗਾ ਇਹਨਾਂ ਨੂੰ ਐਸ ਮੌਕੇ ਤੇ ਟੁਕ ਟੁਕੇ ਨਾ ਕਰਨ ਨਾ ਕਿ ਪੰਜਾਬ ਦਾ ਧਿਆਨ ਕਿਤੇ ਹੋਰ ਲੈ ਰਹੇ ਨੇ ਪਰ ਇਹ ਵੀ ਸਾਡੀ ਲੜਾਈ ਹੈ ਜੇ ਸਾਡੀ ਓਲ ਕਹੀ ਹੈ ਨਾ ਤਾਂ ਇਹ ਵੀ ਸਾਡੀ ਲੜਾਈ ਪਾਣੀ ਦੀ ਵੀ ਲੜਾਈ ਸਾਡੀ ਉਹ ਦੀ ਵੀ ਤੁਹਾਡਾ ਧੰਨਵਾਦ ਤੁਸੀਂ ਆ ਜਾਂਦੇ ਹੋ ਤੁਸੀਂ ਚੁੱਕਣੇ ਹੋ ਕੌਮ ਮੁੜ ਜਾਂਦੇ ਨੇ ਕਿਸੇ ਪਾਸੇ ਵੀ ਸਹੀ ਨਹੀਂ ਕੋਈ ਆਰਡਰ ਨਹੀਂ ਹੈਗਾ ਜੀ ਹਾਈ ਕੋਰਟ ਦਾ ਦਿਖਾ ਦਿਓ ਨਾ ਜੀ ਉਹ 2 ਤਰੀਕ ਨੂੰ ਅਸੀਂ ਐ ਕਿਹਾ ਸੀ ਜੀ 5 ਤਰੀਕ ਨੂੰ ਅਸੀਂ ਐ ਕਿਹਾ ਸੀ ਕਿਹੜੀਆਂ ਕੋਈ ਮੀਟਿੰਗਾਂ ਕੀਤੀਆਂ ਪੰਜਾਬ ਤੋਂ ਬਿਨਾ ਕਿਵੇਂ ਮੀਟਿੰਗਾਂ ਕਰਨ ਨੂੰ ਤੋਂ BBMB ਇਹ ਕਟਿਆ ਹਰਕਤ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ ਤੇ ਅਸੀਂ ਹਾਈ ਲੈਵਲ ਤੇ ਵੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਇਹ ਕਿਰਪਾ ਕਰਕੇ ਉੱਥੇ ਕੋਈ ਹੁਣ ਆ ਜਿਹੜਾ ਜ਼ੋਨ ਹੈ ਸੈਂਸਿਟਿਵ ਜ਼ੋਨ ਹੈ ਇਹ ਪਤਾ ਹੈ ਬਲੈਕਆਊਟ ਵੇਲੇ ਇੱਥੇ ਇੱਕ ਬੰਦਾ ਵੀ ਨਹੀਂ ਚਾਹੀਦਾ ਕਿਉਂਕਿ ਟਾਰਗੇਟ ਤੇ ਹੈ ਸਾਰੇ ਬੰਨਾ ਤਾਪੁਰ ਕੰਡੀ ਵੀ ਅੱਜ ਡਰੋਨ ਦੇਖੇ ਗਏ ਨੇ ਅੰਜੀਸਾਗਰ ਤੇ ਉੱਤੇ ਡਰੋਨ ਫੁਟਕੁੰਦੇ ਸੀ ਸਾਨੂੰ ਤੁਸੀਂ ਇੱਥੇ ਬਿਠਾ ਲਿਆ ਤੁਹਾਡੀਆਂ ਕਰਤੂਤਾ ਕਰਕੇ ਅਸੀਂ ਇੱਥੇ ਬੈਠੇ ਜੇ ਕੱਲ ਨੂੰ ਕੋਈ ਹੱਪਨੋਗਾ ਕੌਣ ਜ਼ਿੰਮੇਵਾਰ ਹੋਊਗਾ ਫਿਰ ਭਾਜਪਾ ਬੀਬੀਐਮ ਵੀ ਕਦੇ ਚੀਰਮੈਨ ਭੇਜਤਾ ਕਦੇ ਕੋਈ ਭੇਜਦਾ ਕਦੇ ਕੋਈ ਭੇਜਦਾ ਨਹੀਂ ਚੱਲੂਗਾ ਸਤ ਕੋਈ ਨਹੀਂ ਮੈਨੂੰ ਤੁਹਾਡੇ ਤੇ ਯਕੀਨ ਆ ਖੁਸ਼ੀ ਆ ਗਈ ਮੈਨੂੰ ਤਾਂ ਮੈਂ ਉਪਰੋਂ ਵੀ ਪੁਲਿਸ ਵੀ ਪੁਲਿਸ ਨੂੰ ਡਰਾਉਣ ਲੱਗ ਜਾਂਦੇ ਇਹਨਾਂ ਨੂੰ ਚੱਕੋ ਇਹਨਾਂ ਤੇ ਪਰਚੀ ਪਾਓ ਕੀ ਗੱਲ ਜੀ ਅਸੀਂ ਆਪਦੇ ਬੱਚਾ ਤੇ ਆਪਦੇ ਬਜ਼ੁਰਗਾਂ ਤੇ ਆਪਦੇ ਚਾਚੇ ਤਾਏ ਕਿਉਂ ਪਰਚੀ ਪਈ ਐ ਵੀ ਕੀ ਕੀ ਗਲਤ ਕਰਤਾ ਪਾਣੀ ਦੀ ਰੱਖਿਆ ਇਹਨੇ ਤੁਸੀਂ ਕਾਗਜ਼ ਲੈ ਆਓ ਮੈਂ ਮੰਨ ਜੂਗਾ ਚਲੋ ਵਿਆਹ ਤੇ ਕਾਗਜ਼ਾ ਜੀ ਇੰਨੀ ਤਰੀਕ ਤੱਕ ਪਾਣੀ ਚੱਲੋ ਫੜੇ ਲੋਥੇ ਲੋਹਣ ਜਾ ਵੜਦੇ ਨੇ ਉੱਥੋਂ ਕੋਲਾਂਗੇ ਨਾ ਸਵੇਰਿਆ ਜੁੱਥੇ ਉੱਥੋਂ ਫੜਦੇ ਨੇ ਜੇ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠੇ ਆ ਮੂਰੇ ਵੀ ਨਹੀਂ ਵੜਨ ਦੇ ਸੰਨ ਕਿਉਂ ਬਾਰ ਬਾਰ ਤੰਗ ਕਰਦੇ ਹੋ ਕਿਉਂ ਸਾਡੇ ਸਫਰ ਦਾ ਨਿਆਣ ਲੈਨੇ ਹੋ ਤੁਸੀਂ ਬਹੁਤ ਗਲਤ ਕਰ ਬਹੁਤ ਜ਼ਿਆਦਾ ਗਲਤ ਨਿੰਦਣਿਓ ਗੱਲ ਹੈ ਅਸੀਂ ਕਿਸਾਨਾਂ ਦੇ ਹੱਕ ਚ ਕਿਸਾਨਾਂ ਦਾ ਪਾਣੀ ਬਚਾਉਣ ਦੇ ਕੋਸ਼ਿਸ਼ ਕਰ ਰਹੇ ਹਾਂ ਹੁਣ ਪੁੱਛੋ ਕਿ ਤੇਰੇ ਕਿਸਾਨ ਕਿਸਾਨ ਜਿਹਾ ਨਹੀਂ ਲੱਗਦਾ ਇੱਕ ਬਿਆਨ ਵੀ ਦਿੱਤਾ ਹੈ ਇੱਕ ਬਿਆਨ ਵੀ ਹਾਂ ਯਾਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ ਨਾ ਇੱਕ ਬਿਆਨ ਦਿਖਾ ਦਿਓ ਜੀ ਕੋਈ ਨਹੀਂ ਲੜ ਲਾਂਗੇ ਇਕੱਲੇ ਲੜ ਲਾਂਗੇ ਇੱਥੋਂ ਉਹਨਾਂ ਦੀ ਹੁਣ ਇੱਥੋਂ ਉਹਨਾਂ ਦੀ ਜਿੰਦਾਬਾਦ ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਇਕੱਲੇ ਧਰ ਨਹੀਂ ਨਾ ਕੱਲੇ ਹਾਈਵੇ ਰੋਕਣੇ ਆਉਂ ਫਿਰ ਇੱਥੇ ਕੋਗਨਸੀ ਅਗੇ ਕੋਈ ਜ਼ਰੂਰ ਤੇ ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਗੇ ਇਸ ਗੱਲ ਦੀ ਮੰਗ ਕਰਨ ਹੋਰ ਪਾਣੀ ਕੀ ਦਾ ਵਿਚਾਰੇ ਖੇਤਾਂ ਦਾ ਵਿਚਾਰੇ ਆ ਅਧਰਿਕ ਜਿਹਨੇ ਹੁਣ ਸਾਰੇ ਹੋਰ ਜਿਹੜੇ ਪਾਣੀਆਂ ਦੇ ਰੱਖੇ ਜੁਗ ਜਗਾ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖਿਆ ਸੀ ਉਹਦੇ ਬੁੱਢੇ ਨਾਲੇ ਤੇ ਬਹਿ ਗਏ ਕਦੇ ਕਿਤੇ ਬਹਿ ਗਏ ਕਦੇ ਕਿਤੇ ਬਹਿ ਕਿਤੇ ਨੇ ਉਹ ਕੋਈ ਉਹਨਾਂ ਚ ਮਿਲਿਆ ਕੋਈ ਤੁਮ ਬਸ ਬਸੋ ਤਾਂ ਆਵਦਾ ਲਾਉਂਦੇ ਆ ਕੰਨਾਂ ਹੱਥਾਂ ਦਾ ਉਹਨਾਂ ਦਾ ਵੀ ਵਿਰੋਧ ਹੋਊਗਾ ਪਬਲਿਕ ਕਰੋਗੀ ਮੈਂ ਨਹੀਂ ਕਹਿੰਦਾ ਹੋਰ ਲੋਕਾਂ ਨੂੰ ਪਤਾ ਲੱਗ ਜੂਗਾ ਕੌਣ ਕਿੱਥੇ ਖੜਾ ਹੋ ਉਹ ਇੱਥੇ ਈ ਸੀ ਨਹੀਂ ਹੈਗੀਆਂ ਨਾ ਸਹੀ ਗੱਲ ਹੈ ਈ ਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ ਫਿਰ ਇੱਥੇ ਮੁਸ਼ਕਿਲ ਹੈ ਤਾਂ ਤੋ ਕਰੀਂ ਹਾਂਜੀ ਆਹ ਗੱਲ ਸੱਚ ਕਟੋ-ਕਟੇ ਬਣਨੀ ਚਾਹੀਦੀ ਮਾਮਾ ਪੈਣਾ ਆ ਮਾਮਾ ਪੈਣਾ ਆ ਗਏ ਉਹ ਦਿਨ ਭਾਰੀ ਗਿੰਤੀ ਚਾਹੀਏ ਕੌਣ ਨੇ ਦਿੱਤਨੀ ਹੈ ਥੁੱਲਿਆਂ ਦੀ ਫਿਕਰ ਕਰਨ ਵਾਲੀ ਹੈ ਉਹ ਇੱਕ ਬਿਆਨ ਹੀ ਚਲੋ ਆ ਦੇ ਹੱਕ ਤੇ ਉਹਨਾਂ ਇਹ ਤਾਂ ਕੋਈ ਹੋਰ ਲੜਾਈ ਹੈ ਆਗੇ ਹੋ ਕੇ ਹਾਂ ਚਲੋ ਆਈ ਆਈ ਹੋਏ ਦੇ ਦਣਾ ਨਹੀਂ ਕੋਈ ਗੱਲ ਨਹੀਂ ਸਰਜੋਤ ਬੈਂਚ ਜਿੱਥੇ ਖੜੇ ਸਾਡੇ ਪਾਰਟੀ ਦੇ ਸੀਨੀਅਰ ਅਧਿਕਾਰੀ ਖੜੇ ਹੈ ਮੀਡੀਆ ਹਵੇਅਰ ਤੇ ਪੁਲਿਸ ਆਗਿਆ ਤੇ ਕੋਈ ਕਿਸੇ ਕਿਸਮ ਦੀ ਘਾਟ ਨਹੀਂ ਆਉਂਦੀ ਮੰਗੇ ਇਹ ਤਾਂ ਧਰਤੀ ਉਹ ਹੈ ਜਿੱਥੇ ਜਿਹੜੀ ਮਤਲਬ ਧッカ ਲੋਕਾਂ ਨੂੰ ਲੰਗਰ ਛਕਾਉਣ ਵਾਲੀ ਧਰਤੀ ਹੈ ਕੋਣ ਕੰਮ ਕਰਦੇ ਬਸ ਹੁਣ ਨਾ ਆਲਾ ਮੈਂ ਹੁਣ ਟੋਟਾ মিডিਆ ਨੂੰ ਸੰਬੋਧਨ ਕਰਕੇ ਉਸ ਤੋਂ ਬਾਅਦ ਮੈਂ ਇਹਦੇ ਆਪਸਾਂ ਨਾਲ ਗੱਲ ਕਰਦਾ ਮੈਂ ਕਿਉਂ ਮੈਂ ਇੱਥੇ ਰਹੂੰਗਾ ਮੈਂ ਪਤਾ ਕਰਦਾ ਕਿ ਤੇ ਦੁਆਰੇ ਨਾਲ ਇੱਧਰੋਂ ਗੱਡੀਆਂ ਦੇ ਖਿੱਚ ਰਹੇ ਜਿਹਨੂੰ ਮੈਂ ਚਲਾ ਜਾਣਾ ਫੇਰ ਆ ਜੰਦਾ ਪਹਿਲਾਂ ਪਤਾ ਕਰ ਲੈਣਾ ਹੈ ਤਾਂ ਨਹੀਂ ਉੱਥੇ ਤੇ ਇਧਰੋਂ ਤਰਾ ਚੱਲੀਏ ਹੋਰ ਕੀ ਕਰੀਏ ਠੀਕ ਹੈ ਦੀ ਵੀ ਵੀ ਆਪਣੀਆਂ ਸਾਰੀ ਆਹਦੇ ਇੰਨੀ ਕਿੰਨੀ ਜਗ੍ਹਾ ਮੱਲੇ ਹੋਈ ਇਹਨਾਂ ਨੇ ਸਾਰੀ ਆਪਣੀ ਹੈ ਹਾਂ ਆ ਮੈਨੂੰ ਪਤਾ ਹੈ ਮੈਨੂੰ ਪਤਾ ਹੀ ਹੋ ਮੈਂ ਇੱਥੇ ਨੂੰ ਆਇਆ ਮੈਂ ਕਿਤੇ ਹੋਰ ਜਾਣਾ ਸੀ ਪਰ ਮੈਂ ਕੀ ਕਰਾਂ ਕੋਈ ਗੱਲ ਨਹੀਂ ਤੁਹਾਡੇ ਹੌਸਲੇ ਦੀ ਮੈਂ ਤਾਂ ਤਹਿਨਾ ਪ੍ਰਸ਼ੰਸਾ ਕਰਦਾ ਦੂਰ ਦਾ ਨਾਅਰਾ ਲਾ ਦੋ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮੇਰੇ